ਮਹਾਰਾਜ ਕਹਿੰਦੇ ਜਿੰਨਾ ਜਿੰਨਾ ਕਿਸੇ ਦਾ ਅੰਤਸ਼ਕਰਨ ਦੇ ਵਿੱਚ ਭਾਗ ਬਣਿਆ ਨਾ, ਓਨਾ ਓਨਾ ਉਹਨੂੰ ਮਿਲਦਾ ਹੈ, ਉਹਦੇ ਮੁਤਾਬਕ ਮਿਲਦਾ। ਕਈ ਲੋਕ ਇਹਨੂੰ ਨਹੀਂ ਮੰਨਦੇ ਅੱਜ ਕੱਲ੍ਹ, ਜਿਵੇਂ ਜਿਹੜੇ ਬਹੁਤੇ ਪੜ੍ਹ ਗਏ ਨੇ, ਤਰਕ ਵਿਤਰਕ ਸਵਾਲ ਖੜ੍ਹੇ ਕਰਨੇ ਵੀ ਭਾਗਾਂ ਵਿੱਚ ਕੁਝ ਨਹੀਂ ਹੁੰਦਾ, ਵੀ ਜੋ ਤੁਸੀਂ ਕਰਦੇ ਹੋ, ਜੋ ਤੁਸੀਂ ਮਿਹਨਤ ਕਰਦੇ ਹੋ, ਤੁਹਾਨੂੰ ਮਿਲ ਹੀ ਜਾਂਦਾ ਹੈ। ਇਹ ਠੀਕ ਹੈ, ਮਿਹਨਤ ਕਰਨੀ, ਉਦਮ ਕਰਨਾ, ਇਹ ਨਹੀਂ ਕਿ ਬੰਦਾ ਬੈਠਾ ਰਹੇਗਾ ਤੇ ਉਹਦੀ ਝੋਲੀ ਵਿੱਚ ਸਾਰਾ ਕੁਝ ਆ ਕੇ ਡਿੱਗ ਪੈਣਾ ਹੈ। ਮਿਹਨਤ ਕਰਨੀ ਪੈਂਦੀ ਹੈ। ਕੋਈ ਵੀ ਤੁਸੀਂ ਸੰਸਾਰ ਦਾ ਵੀ ਪਦਾਰਥ ਲੈਣਾ, ਉਹਦੇ ਵਾਸਤੇ ਵੀ ਮਿਹਨਤ ਕਰਨੀ ਪੈਂਦੀ ਹੈ। ਪਰ ਇੱਕ ਗੱਲ ਯਾਦ ਰੱਖੋ ਕਿ ਕਦੇ ਵੀ ਜੋ ਸਾਡੇ ਭਾਗ ਵਿੱਚ ਨਹੀਂ, ਜਿੰਨੀ ਮਰਜ਼ੀ ਤੁਸੀਂ ਮਿਹਨਤ ਕਰ ਲਓ, ਤੁਹਾਡੇ ਤੋਂ ਉਹ ਤੁਹਾਡੇ ਹੱਥ ਵਿੱਚ ਨਹੀਂ ਆਏਗਾ। ਹੁਣ ਆਪਾਂ ਸਾਰੇ ਪਾਸੇ ਫਸਲਾਂ ਬੀਜੀਆਂ ਨੇ, ਬੀਜ ਵੀ ਇੱਕੋ ਹੀ ਪਾਇਆ, ਖਾਦ ਵੀ ਇੱਕੋ ਹੀ ਪਾਈ ਹੈ, ਪਾਣੀ ਵੀ, ਜ਼ਮੀਨ ਵੀ, ਪਰ ਉਹਦੇ ਵਿੱਚ ਕਿਸੇ ਦੀ ਫਸਲ ਜਿਹੜੀ ਹੈ ਚਾਲੀ ਮਣ ਨਿਕਲਣੀ, ਕਿਸੇ ਦੀ ਪੰਜਾਹ, ਕਿਸੇ ਦੀ ਸੱਠ ਨਿਕਲ ਜਾਣੀ। ਇਹਦਾ ਕੀ ਮਤਲਬ ਹੋਇਆ? ਇਹਦਾ ਮਤਲਬ ਹੈ ਉਸ ਮਨੁੱਖ ਦੇ ਨਾਲ ਸੰਬੰਧਿਤ ਜਿਹੜਾ ਉਹਦਾ ਭਾਗ ਹੈ, ਉਹਦੇ ਮੁਤਾਬਕ ਉਹਨੂੰ ਮਿਲਦਾ ਹੈ। ਇਹ ਗੁਰਮਤਿ ਇਹਨੂੰ ਮੰਨਦੀ ਹੈ ਤੇ ਅੱਜ ਕੱਲ੍ਹ ਦਾ ਪ੍ਰਚਾਰ ਇਹਨੂੰ ਖੰਡਨ ਕਰ ਰਿਹਾ ਵੀ ਭਾਗਾਂ ਦੇ ਅਨੁਸਾਰ ਕੁਝ ਨਹੀਂ ਮਿਲਦਾ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦਾ ਵਿਰੋਧ ਹੈ।